ਗੁਰਦਾਸਪੁਰ ਵਿੱਚ ਬਿਜਲੀ ਵਿਭਾਗ ਦੇ ਮੁਲਾਜ਼ਮ ਦੀ ਕਰੰਟ ਲੱਗਣ ਕਾਰਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਮੁਲਾਜ਼ਮ ਦਾ ਨਾਮ ਅਵਤਾਰ ਸਿੰਘ ਹੈ, ਜੋ ਕਾਨੂੰਮਾਨ ਦੇ ਰਹਿਣ ਵਾਲੇ ਸਨ। ਇਹ ਬਿਜਲੀ ਵਿਭਾਗ ਦੇ ਵਿੱਚ ਬਤੌਰ ਜੇਈ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਡਿਊਟੀ ਦੌਰਾਨ ਅਵਤਾਰ ਸਿੰਘ ਨੂੰ ਕਰੰਟ ਲੱਗਾ ਸੀ ਤੇ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਦੱਸਿਆ ਹੈ ਕਿ ਕਰੰਟ ਲੱਗਣ ਤੋਂ ਬਾਅਦ ਜਦੋਂ ਆਲੇ-ਦੁਆਲੇ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤਾਂ ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਹੋਇਆ ਹੈ। ਇਸ ਦੌਰਾਨ ਪਹੁੰਚੇ ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਅਵਤਾਰ ਸਿੰਘ ਇੱਕ ਬਹੁਤ ਹੀ ਨੇਕ ਇਨਸਾਨ ਸੀ, ਹਰ ਇੱਕ ਦਾ ਸਾਥ ਦੇਣ ਵਾਲਾ ਬੰਦਾ ਸੀ। ਉਹਨਾਂ ਦੀ ਮੌਤ ਕਾਰਨ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇਸ ਸੰਬੰਧ ਵਿੱਚ ਦੁਖੀ ਮਨ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ ਸੁਣੋ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ।
ਅਵਤਾਰ ਸਿੰਘ ਜੇਈ ਸਬ ਸਟੇਸ਼ਨ ਕਾਹਨੂੰਵਾਨ, ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਉੱਪਰੋਂ ਮਹਿਕਮੇ ਵੱਲੋਂ ਮੰਗੀ ਗਈ ਸੀ। ਉਹਦੇ ਸਬੰਧ ਵਿੱਚ ਨਾ ਉਹ ਪਾਰਟੀਕੂਲਰ ਨੋਟ ਕਰਨ ਡਏ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਦਸੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ। ਇਹ ਅੱਜ ਸਵੇਰੇ ਕੋਈ 10:30 ਵਜੇ ਦੀ।
ਕਾਰਨ ਪਤਾ ਲੱਗੇ ਭਾਜੀ?
ਕਾਰਨ, ਹਾਂਜੀ, ਕਾਰਨ ਇਹ ਵੀ ਉਹ ਜਿਹੜਾ ਇੰਸਟਰੂਮੈਂਟ ਜਾਂ ਇਕਵਿਪਮੈਂਟ ਉਹਦੀ ਡੇ ਸੀਗੇ ਪਾਰਟੀਕੂਲਰ ਨੋਟ ਕਰਨ, ਉਹ ਪਾਰਟੀਕੂਲਰ ਨੋਟ ਕਰਦੇ ਨੇ ਕਿਤੇ ਉਹ ਉਹਦੇ ਘੇਰੇ 'ਚ ਆ ਗਏ, 66 ਕੇਵੀ ਲਾਈਨ ਸੀਗੀ, ਉਹਦਾ ਰੇਂਜ 'ਚ ਆ ਗਏ, ਉਹ ਕਰੰਟ ਲੱਗਣ ਕਰਕੇ ਉਹਨਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ।
ਕਿੰਨੀ ਕੁ ਉਮਰ?
ਇਹਨਾਂ ਦੀ ਉਮਰ ਸੀਗੀ 57 ਕੁ ਸਾਲ।
ਮੌਕੇ ਤੇ ਆਏ ਭਾਜੀ ਉੱਥੇ ਹੋਰ ਕੋਈ?
ਹਾਂਜੀ, ਇੱਕ ਸਾਥੀ ਸਾਡਾ ਹੈ ਸੀ, ਬਟ ਉਹ ਕਰੰਟ ਹੀ ਇੰਨਾ ਜ਼ਬਰਦਸਤ ਸੀ ਵੀ ਬਚਾ ਨਹੀਂ ਪਾਏ। ਫਿਰ ਡਾਕਟਰਾਂ ਕੋਲ ਲੈ ਕੇ ਗਏ ਫਸਟ ਏਡ ਵਾਸਤੇ, ਪਰ ਉਹਨਾਂ ਨੇ ਜਾਂਦਿਆਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਉਹਨਾਂ ਨੂੰ।
ਮੈਰਿਡ ਸੀ, ਅਨਮੈਰਿਡ ਭਾਜੀ?
ਨਹੀਂ, ਮੈਰਿਡ ਹੈ ਜੀ।
ਮੈਰਿਡ।
ਹਾਂਜੀ, ਮੈਰਿਡ।
ਇਹ ਲਾਗੇ ਹਸਪੀਟਲ ਖੜਿਆ ਗਿਆ?
ਲਾਗੇ ਸਿਵਲ ਹਸਪੀਟਲ ਕਾਹਨੂੰਵਾਨ।
ਡਾਕਟਰਾਂ ਵੱਲੋਂ ਫਿਰ?
ਡਾਕਟਰਾਂ ਵੱਲੋਂ ਉਹਨੂੰ ਡਿਕਲੇਅਰ ਕਰ ਦਿੱਤਾ ਗਿਆ ਕਿ ਡੈਥ ਹੋ ਚੁੱਕੀ ਹੈ। ਇਹ ਪਿੰਡ ਰੂੜਾ ਬੁੱਟਰ ਜੀ। ਹਾਂਜੀ।